ਅੱਜ ਫੇਰ ਤੋਂ ਕਿਸੇ ਦੀ ਧੀ ਘਰੇਲੂ ਹਿੰ.ਸਾ ਦਾ ਸ਼ਿਕਾਰ ਹੋਈ ਹੈ। ਅੱਜ ਫੇਰ ਤੋਂ ਇੱਕ ਅਤਿਆਚਾਰੀ ਪਤੀ ਦੇ ਅੱਤਿਆਚਾਰਾਂ ਤੋਂ ਤੰਗ ਆ ਕੇ ਇੱਕ ਮਹਿਲਾ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਫੈਸਲਾ ਲਿਆ। ਪਰ ਦੂਜੇ ਪਾਸੇ ਪੁਲਿਸ ਸਿਰਫ ਇਹ ਆਖ ਕੇ ਆਪਣਾ ਪੱਲਾ ਝਾੜਦੀ ਦਿਖਾਈ ਦੇ ਰਹੀ ਹੈ ਕਿ ਮ੍ਰਿਤਕ ਦਾ ਆਰੋਪੀ ਪਤੀ ਫਰਾਰ ਹੈ ਅਤੇ ਉਹ ਉਸ ਨੂੰ ਡੇਢ ਮਹੀਨੇ ਤੋਂ ਲੱਭਣ ਦੇ ਵਿੱਚ ਅਸਫਲ ਨੇ। ਇਹ ਗੱਲ ਕਈ ਵੱਡੇ ਸਵਾਲ ਵੀ ਖੜੇ ਕਰਦੀ ਹੈ ਕਿ ਕੀ ਮ੍ਰਿਤਕ ਦਾ ਪਤੀ ਇੰਨਾ ਵੱਡਾ ਕ੍ਰਿਮੀਨਲ ਹੈ ਕਿ ਉਸ ਨੂੰ ਕਾਬੂ ਕਰਨਾ ਮੁਸ਼ਕਲ ਹੈ, ਜਾਂ ਫਿਰ ਕਾਨੂੰਨ ਦੇ ਹੱਥ ਹੀ ਹੁਣ ਛੋਟੇ ਪੈ ਗਏ ਨੇ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਉਸ ਦੁੱਖ ਦੇ ਨਾਲ ਟੁੱਟੇ ਪਰਿਵਾਰ ਦੀਆਂ ਤਸਵੀਰਾਂ ਨੇ, ਜਿਨ੍ਹਾਂ ਨੇ ਆਪਣੀ ਧੀ ਘਰੋਂ ਇਹ ਸੋਚ ਕੇ ਤੋਰੀ ਸੀ ਕਿ ਉਹਨਾਂ ਦੀ ਧੀ ਨੂੰ ਜਹਾਨ ਦੀਆਂ ਖੁਸ਼ੀਆਂ ਮਿਲਣਗੀਆਂ। ਪਰ ਇਹਨਾਂ ਨੂੰ ਕੀ ਪਤਾ ਸੀ ਕਿ ਇੱਕ ਦਿਨ ਅਜਿਹਾ ਆਏਗਾ ਜਦੋਂ ਇਹ ਆਪਣੀ ਧੀ ਦੀ ਆਵਾਜ਼ ਸੁਣਨ ਦੇ ਲਈ ਤਰਸ ਜਾਣਗੇ, ਉਸ ਦੀ ਮੌਤ ਦੇ ਲਈ ਇਨਸਾਫ ਮੰਗਣਗੇ, ਪਰ ਸੁਣਨ ਵਾਲਾ ਕੋਈ ਨਹੀਂ ਹੋਏਗਾ। ਮ੍ਰਿਤਕ ਅਨੀਤਾ ਦੇਵੀ ਦੇ ਭਰਾ ਨੇ ਆਪਣੀ ਭੈਣ ਦੇ ਨਾਲ ਹੋਏ ਅਤਿਆਚਾਰ ਤੋਂ ਲੈ ਕੇ ਉਸ ਦੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਤੱਕ ਦੀ ਪੂਰੀ ਕਹਾਣੀ ਦੱਸੀ।
ਨਹੀਂ, ਮੇਰੀ ਭੈਣ ਦਾ ਨਾਂ ਅਨੀਤਾ ਦੇਵੀ ਹੈ ਜੀ।
ਹੂੰ।
ਇਹਦਾ ਵਿਆਹ ਗੋਇਲ ਪਿੰਡ ਹੋਇਆ ਜੀ ਕਰਤਾਰਪੁਰ, ਅਤੇ ਆਪਣੇ ਹਸਬੈਂਡ ਦੇ ਨਾਲ ਹਾਜੀਪੁਰ ਰਹਿੰਦੇ ਜੀ। ਉੱਥੇ ਜੋਬ ਕਰਦੇ ਹਸਬੈਂਡ ਇਹਦਾ ਉੱਥੇ।
ਕੀ ਜੌਬ ਕਰਦੇ?
ਇਹ ਜੀ ਜੋ ਡੈਥ ਬਰਥ ਸਰਟੀਫਿਕੇਟ ਵਗੈਰਾ ਹੁੰਦੇ ਆ ਜਾਂ ਫਿਰ ਪਰਚੇ ਵਗੈਰਾ ਹੁੰਦੇ, ਉਹ ਕੱਟਦੇ ਜੀ।
ਹੂੰ।
ਅਤੇ ਇਹਦੀ ਹੁਣ ਪੋਸਟਿੰਗ ਭੋਲ ਹੋਈ ਦੀ ਹੈ, ਉੱਥੇ ਜੋਬ ਕਰਦੇ ਪਏ ਇਸ ਟਾਈਮ, ਲੇਕਿਨ ਰਹਿੰਦੇ ਕੁਆਟਰ ਵਿੱਚ ਹੀ ਗਈ ਹੈ ਦਤਾ ਹਾਜੀਪੁਰ ਹੋਸਪਿਟਲ ਦੇ ਅੰਦਰ।
ਹਸਪੀਟਲ ਦੇ ਅੰਦਰ।
ਅਤੇ ਜੀ ਉੱਥੇ ਜੀ ਵਿਆਹ ਤੋਂ ਪਹਿਲਾਂ ਹੀ ਇਹਦਾ ਥੋੜ੍ਹਾ ਜਿਹਾ ਜਦੋਂ ਮਤਲਬ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਹੀ ਇਹਦਾ ਨਾ ਸਾਲ ਦੇ ਵਿੱਚ ਵਿੱਚ ਹੀ ਆਪਣਾ ਥੋੜ੍ਹਾ ਰੰਗ ਦਿਖਾਉਣਾ ਸ਼ੁਰੂ ਕਰਤਾ ਜੀ। ਇਹਦਾ ਮਾਰ ਕਟਾਈ ਕਰਨੀ ਜਾਂ ਫਿਰ ਇੱਦਾਂ ਕਰਨਾ, ਅਤੇ ਕੁੜੀ ਥੋੜ੍ਹੀ ਤੰਗ ਹੋ ਗਈ ਸੀ ਇਹਨਾਂ ਤੋਂ ਪਹਿਲਾਂ ਵੀ। ਲੇਕਿਨ ਜਦੋਂ ਸਾਲ ਹੋਇਆ, ਬੱਚਾ ਵੀ ਹੋਇਆ, ਵੱਡਾ ਮੁੰਡਾ ਵੀ ਹੋਇਆ, ਉਸ ਤੋਂ ਬਾਅਦ ਇਹਦਾ ਪਤਾ ਲੱਗਿਆ ਕਿ ਇਹ ਐਕਸਟਰਾ ਅਫੇਅਰ ਵੀ ਕਰਦਾ, ਕੁੜੀਆਂ ਨਾਲ ਗੱਲਾਂ ਬਾਤਾਂ ਕਰਦਾ, ਸ਼ਰਾਬਾਂ ਪੀਂਦਾ। ਅਤੇ ਇਹਨਾਂ ਨੇ ਫਿਰ ਆਪਣਾ ਇਹ ਪਹਿਲਾਂ ਨਨਾਣ ਤੋਂ ਰਹਿੰਦਾ ਸੀ ਉੱਥੇ ਹੀ, ਆਪਣੇ ਨਨਾਣ ਵੀ ਮਾਰਦੀ ਕੁੱਟਦੀ ਸੀ ਇਹਨਾਂ ਨੂੰ।
ਹੂੰ।
ਉਹਦੀ ਕੁੜੀ ਵੀ ਉਸ ਟਾਈਮ ਕੁਆਰੀ ਸੀ, ਉਹ ਵੀ ਮਾਰਦੀ ਕੁੱਟਦੀ ਸੀ, ਅਤੇ ਇਹ ਕੁੜੀ ਜ਼ਿਆਦਾ ਪਰੇਸ਼ਾਨ ਸੀ। ਫਿਰ ਇਹਨਾਂ ਨੇ ਉੱਥੋਂ ਕੁਆਟਰ ਸ਼ਿਫਟ ਕਰਕੇ ਹਾਜੀਪੁਰ ਆ ਗਏ। ਇੱਥੇ ਆ ਕੇ ਇਹਨੇ ਹੋਰ ਜ਼ਿਆਦਾ ਤੰਗ ਕਰਨਾ ਸ਼ੁਰੂ ਕਰਤਾ ਕੁੜੀ ਨੂੰ, ਮਾਰਨਾ ਕੁੱਟਣਾ, ਸ਼ਰਾਬ ਪੀ ਕੇ ਜਾਂ ਕੁੜੀਆਂ ਨਾਲ ਘੁੰਮਣਾ ਫਿਰਨਾ, ਬਾਹਰ ਹੀ ਰਹਿਣਾ, ਕੁੜੀ ਨਾਲ ਬੁਲਾਉਣਾ ਚਲਾਉਣਾ ਨਹੀਂ। ਅਤੇ ਉਹ ਕੁੜੀ ਤਾਂ ਇਹਨਾਂ ਨੂੰ ਛੱਡ ਵੀ ਨਹੀਂ ਪਾਈ, ਕਿਉਂਕਿ ਬੱਚੇ ਕਾਰਨ ਨਹੀਂ ਆ ਆ ਸਕਦੀ ਉਹ ਨਾ।
ਸੁਸਾਈਡ ਕਦੋਂ ਕੀਤਾ ਕੁੜੀ ਨੇ?
ਸੁਸਾਈਡ ਜੀ ਗਿਆਰਾਂ ਤਰੀਕ ਨੂੰ ਕੀਤਾ, ਗਿਆਰਾਂ ਦਸ ਨੂੰ ਕੀਤਾ ਹੈ। ਅਤੇ ਉਸ ਦਿਨ ਵੀ ਉਸ ਦਿਨ ਵੀ ਬਹੁਤ ਮਾਰ ਕੁਟਾਈ ਕੀਤੀ ਕੁੜੀ ਸਾਡੇ ਨਾਲ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀਗਾ?
ਪਹਿਲਾਂ ਨੌ ਸਾਢੇ ਦਸ ਵਜੇ ਤੱਕ ਗੱਲਬਾਤ ਕੀਤੀ ਮੰਮੀ ਨਾਲ, ਅਤੇ ਮੰਮੀ ਨੇ ਬਿਮਾਰੀ ਉਹਦੇ ਨਾਲ ਗੱਲਬਾਤ ਕਰਨ ਦੀ, ਹਾਲ ਚਾਲ ਪੁੱਛਣ ਦੀ।
ਹੂੰ।
ਉਸ ਟਾਈਮ ਤਾਂ ਠੀਕ ਠਾਕ ਹੀ ਸਭ ਕੁਛ, ਕੁਛ ਨਹੀਂ ਹੈ। ਇਹ ਸਾਢੇ ਗਿਆਰਾਂ ਵਜੇ ਤਕਰੀਬਨ ਇਹਨਾਂ ਨੇ ਜੀ ਫਿਰ ਕੁੜੀ ਦਾ ਫੋਨ ਆਇਆ ਕਿ ਮੈਨੂੰ ਮਾਰਦਾ ਕੁੱਟਦਾ ਪਿਆ ਹੈ, ਇਹਨੇ ਸ਼ਰਾਬ ਪੀਤੀ ਦੀ ਇੱਦਾਂ ਕਰਕੇ।
ਹੂੰ।
ਅਤੇ ਮੰਮੀ ਉਹਨੇ ਫੋਨ 'ਤੇ ਗੱਲ ਕਰਦੇ ਪਈ ਸੀ ਇਹਦੇ ਨਾਲ ਕਿ ਤੂੰ ਕਿਉਂ ਮਾਰਦਾ ਪਿਆ ਇੱਦਾਂ ਦਾ, ਅਤੇ ਪਿੱਛੋਂ ਦੀ ਇਹ ਬੋਲਣ ਦੇ ਕਿ ਮੈਂ ਜਾਂ ਤੈਨੂੰ ਨਹੀਂ ਛੱਡਣਾ ਜਾਂ ਮੈਂ ਮਰ ਜਾਣਾ, ਅਤੇ ਜੀ ਮਾਰਦਾ ਕੁੱਟਦਾ ਪਿਆ ਇੱਦਾਂ। ਫਿਰ ਉਸ ਤੋਂ ਬਾਅਦ ਜੀ ਸਾਨੂੰ ਇੱਕ ਬਿਆਲੀ ਤੱਕ ਕੁੜੀ ਦਾ ਲਾਸਟ ਕੋਲ ਆਈ ਹੈ। ਉਸ ਤੋਂ ਬਾਅਦ ਢਾਈ ਤਿੰਨ ਵਜੇ ਇਹਦੀ ਕੋਲ ਆਈ ਹੈ ਕਿ ਇੱਦਾਂ ਕਰਕੇ ਜੀ ਅਨੀਤਾ ਨੇ ਫਾਹਾ ਲੈ ਲਿਆ, ਫਾਂਸੀ ਲੈ ਲਿਆ।
ਉਹਦੇ ਹਸਬੈਂਡ ਨੇ ਫੋਨ ਕੀਤਾ ਸੀ?
ਹਾਂਜੀ, ਹਸਬੈਂਡ ਨੇ ਫੋਨ ਕੀਤਾ ਕਿ ਅਨੀਤਾ ਨੇ ਫਾਹਾ ਲੈ ਲਿਆ।
ਅਤੇ ਇਹਨਾਂ ਨੇ ਸਾਡੀ ਇਹ ਪੁਲਿਸ ਆਈ ਹੈ ਜਾਂ ਫਿਰ ਇਹਦਾ ਡਾਕਟਰ ਆਏ ਆ, ਉਹਨਾਂ ਨੇ ਡੈੱਡ ਬੋਡੀ ਕਹਿੰਦੇ ਥੱਲੇ ਤਾਰੀ। ਪੁਲਿਸ ਦੇ ਮੁਤਾਬਿਕ ਇਹ ਹੈ ਕਿ ਡੈੱਡ ਬੋਡੀ ਥੱਲੇ ਤਾਰੀ। ਇਹਨਾਂ ਨੇ ਸਾਡਾ ਵੇਟ ਵੀ ਨਹੀਂ ਕੀਤਾ ਆਉਣ ਦਾ, ਕੋਈ ਇੰਤਜ਼ਾਰ ਨਹੀਂ ਕੀਤਾ। ਇਹ ਡੈੱਡ ਬੋਡੀ ਲੈ ਕੇ ਮੁਕੇਰੀਆਂ ਹੋਸਪਿਟਲ ਐਡਮਿਟ ਕਰਾ ਕੇ ਚੱਲ ਗਏ। ਉਸ ਦਿਨ ਤੋਂ ਲੈ ਕੇ ਇਹ ਇਹ ਉਸ ਦਿਨ ਦਾ ਫਰਾਰ ਚੱਲਦਾ ਪਿਆ।
ਮ੍ਰਿਤਕ ਅਨੀਤਾ ਦੇ ਪਤੀ ਮੁਕੇਸ਼ ਕੁਮਾਰ ਨੇ ਜਦੋਂ ਉਸਦੇ ਮਾਤਾ-ਪਿਤਾ ਦੇ ਨਾਲ ਇਹ ਮੰਦਭਾਗੀ ਖਬਰ ਸਾਂਝੀ ਕੀਤੀ ਤਾਂ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਪੜ੍ਹੀ ਲਿਖੀ ਧੀ ਰਾਣੀ ਦੇ ਨਾਲ ਇਹ ਸਭ ਕੁਝ ਕੀ ਹੋ ਗਿਆ, ਇਸ ਗੱਲ ਉੱਪਰ ਯਕੀਨ ਕਰਨਾ ਮੁਸ਼ਕਲ ਸੀ। ਅੱਜ ਵੀ ਅਨੀਤਾ ਦੀ ਮਾਂ ਨੂੰ ਆਪਣੀ ਧੀ ਦੇ ਨਾਲ ਆਖਰੀ ਵਾਰ ਕੀਤੀ ਹਰ ਇੱਕ ਗੱਲ ਯਾਦ ਹੈ, ਜਿਸ ਦੇ ਵਿੱਚ ਉਸਨੇ ਦੱਸਿਆ ਸੀ ਕਿ ਉਹ ਬਹੁਤ ਦੁਖੀ ਹੈ ਕਿਉਂਕਿ ਉਸ ਦਾ ਪਤੀ ਮੁਕੇਸ਼ ਉਸ ਦੇ ਨਾਲ ਕਲੇਸ਼ ਕਰ ਰਿਹਾ ਹੈ ਅਤੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦੇ ਰਿਹਾ ਹੈ।
ਹੋਇਆ ਇਹ ਹੀ ਕਿ ਮੈਨੂੰ ਨੌ ਕੁ ਵਜੇ ਫੋਨ ਆਇਆ ਅਤੇ ਕੁੜੀ ਠੀਕ ਠਾਕ ਹੱਸਦੀ ਬੋਲੀ ਮੇਰੇ ਨਾਲ।
ਹੂੰ
ਉਸ ਤੋਂ ਬਾਅਦ ਕੁੜੀ ਨੇ ਫੋਨ ਕੱਟ ਦਿੱਤਾ।
ਹੂੰ
ਮੈਂ ਕੀਤਾ, ਮੇਰੇ ਤੋਂ ਬਾਅਦ ਕੁੜੀ ਕਹਿਣ ਲੱਗੀ ਵੀ ਮੰਮੀ ਇੱਦਾਂ ਹੀ ਆ। ਕਹਿੰਦੀ, ਮੈਂ ਕਿਹਾ ਇੱਟ ਲੈਣ ਨਹੀਂ ਗਈ? ਕਹਿੰਦੀ ਇੱਟ ਲੈਣ ਨਹੀਂ ਗਈ ਵੀ ਇਹ ਲੜੇ ਕਰਦਾ ਹੈ। ਮੈਂ ਕਿਹਾ ਲੜੇ ਕਾਹਨੂੰ, ਮੈਂ ਰੋਟੀ ਪਾਣੀ ਨਹੀਂ ਖਾਧਾ? ਕਹਿੰਦੀ ਆ ਨਹੀਂ। ਮੈਂ ਕਿਹਾ ਬਣਾ ਤੇ ਖਾਓ ਅਤੇ ਇੱਟ ਲਿਆਓ, ਉੱਥੇ ਇੱਟ ਹੈ ਨਹੀਂ। ਇੰਨੀ ਗੱਲ ਕਹਿਣ ਤੋਂ ਬਾਅਦ ਫਿਰ ਇਹਨੇ ਫੋਨ ਕੱਟ ਦਿੱਤਾ। ਮੇਰੇ ਪੈਸੇ ਖਤਮ ਹੋ ਗਏ, ਮੈਂ ਇਹਨੂੰ ਫੋਨ ਨਹੀਂ ਕਰ ਪਾਈ। ਫਿਰ ਇਹਨੂੰ ਕੋਈ ਗਿਆਰਾਂ ਕੁ ਵਜੇ, ਸਾਢੇ ਗਿਆਰਾਂ, ਪਤਾ ਨਹੀਂ ਇੰਨਾ ਕਿੰਨਾ ਕੁ ਟਾਈਮ ਇੰਨਾ ਕੀ ਆ ਕੀਤਾ। ਕਹਿੰਦੀ ਮੰਮੀ ਲੜੇ ਕਰਦਾ ਹੈ ਅਤੇ ਇਹ ਪਿੱਛੇ ਬੋਲਿਆ, ਕਹਿੰਦਾ ਮੰਮੀ ਨੂੰ ਲੱਗ ਪਈ ਦੱਸਣ, ਕਹਿੰਦਾ ਅੱਜ ਜਾਂ ਤੂੰ ਹੈਨੀ ਜਾਂ ਮੈਂ ਹੈਨੀ।
ਫਿਰ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਕਿ ਬੇਟੀ ਤੁਹਾਡੀ ਨੇ ਆਤਮ ਹੱਤਿਆ ਕਰ ਲਈ?
ਉਹ ਇਹੀ ਆ ਕੋਈ ਤਿੰਨ ਹੋਵੇ ਜਾਂ ਕਿੰਨਾ ਸਾਢੇ ਤਿੰਨ ਹੋਵੇ, ਮੈਂ ਫੋਨ 'ਚ ਹੀ ਹੋਏਗਾ ਟਾਈਮ, ਮੈਨੂੰ ਨਹੀਂ ਪਤਾ ਵੀ।
ਢਾਈ ਤਿੰਨ ਵਜੇ ਦਾ ਟਾਈਮ।
ਤੁਹਾਡੀ ਬੇਟੀ ਨੇ ਵੀ ਨਰਸਿੰਗ ਕੀਤੀ ਹੋਈ ਸੀਗੀ?
ਹਾਂਜੀ, ਉਹਨ ਕੀਤੀ ਦੀ ਸੀ।
ਨਰਸਿੰਗ ਦਾ ਜੋਬ।
ਉਹਨੂੰ ਜਾਣ ਨਹੀਂ ਸੀ ਦਿੰਦਾ ਕਿਤੇ ਵੀ ਨੌਕਰੀ ਪੇਸ਼ੇ ਵਾਸਤੇ। ਉਹਨੇ ਬਹੁਤ ਜ਼ੋਰ ਲਾਇਆ ਵੀ ਮੈਂ ਕਿਤੇ ਲੱਗ ਜਾਂਦੀ ਹਾਂ ਵੀ ਚੱਲ। ਹਾਂਜੀ, ਮੰਗ ਮੈਂ ਇਹ ਕਰਨੀ ਚਾਹੁੰਦੀ ਹਾਂ ਵੀ ਪੁਲਿਸ ਉਹਦੀ ਪੂਰੀ ਉਹਨੂੰ ਕਵਰ ਕਰੇ, ਆਪਣੇ ਉਹਦੇ ਵਿੱਚ ਲਵੇ ਅਤੇ ਮੈਨੂੰ ਮੈਂ ਬਾਹਰ ਅੰਦਰ ਵੀ ਜਾਣਾ ਹੈ ਹੁਣ ਕੋਰਟ ਕਚਹਿਰੀਆਂ 'ਚ ਵੀ, ਜਾਂ ਮੈਂ ਘਰ ਵੀ ਇਕੱਲੀ ਰਹਿੰਦੀ ਹਾਂ।
ਕੀ ਮੰਗ ਕੀ ਮੰਗ ਕਰਦੇ ਹੋ ਪੁਲਿਸ ਤੋਂ ਤੁਸੀਂ? ਹੂੰ ਹੂੰ
ਹੋ ਸਕਦਾ ਇਹ ਇੱਦਾਂ ਦਾ ਬਦਮਾਸ਼ ਨਿਕਲ ਆਏ, ਮਾਰ ਵੀ ਸਕਦਾ, ਸਾਨੂੰ ਖਤਰਾ ਹੈ ਇਹ ਆਪਣੀ ਜਾਨ ਦਾ।
ਖਤਰਾ ਹੈ।
ਔਰ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ, ਉਹ ਕੋਈ ਅਹਿਸਾਨ ਨਹੀਂ ਕੀਤਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਬੇਟੀ ਬੜੀ ਇੰਟੈਲੀਜੈਂਟ ਸੀਗੀ, ਪੜ੍ਹੀ ਲਿਖੀ ਸੀਗੀ। ਉਹਨੂੰ ਟੌਰਚਰ ਕੀਤਾ ਜਾਂਦਾ ਸੀ ਪਰਿਵਾਰ ਦੇ ਅੰਦਰ ਅਤੇ ਕੋਈ ਵੀ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ, ਮੇਰੇ ਖਿਆਲ ਨਾਲ ਸਾਨੂੰ ਪੁੱਛਿਆ ਜਾਵੇ ਤਾਂ ਉਹ ਕਿਹੜੀ ਸਟੇਜ 'ਤੇ ਆ ਕੇ ਅਸੀਂ ਆਪਣੀ ਜਾਂ ਜੀਵਨ ਲੀਲਾ ਸਮਾਪਤ ਕਰਦੇ ਹਾਂ? ਕੋਈ ਹੈ ਕੋਈ ਇੰਨਾ ਇਹ ਇਹ ਐਡੀ ਘਟਨਾ ਵਾਪਰੀ ਹੈ ਤਾਂ ਦੁਖੀ ਸੀ ਕੁੜੀ, ਤਾਂ ਹੀ ਇਹ ਘਟਨਾ ਵਾਪਰੀ ਹੈ। ਤੋ ਪੁਲਿਸ ਦੀ ਜ਼ਿੰਮੇਵਾਰੀ ਪਰਚਾ ਕੱਟਣਾ ਹੀ ਨਹੀਂ, ਜਿਹੜਾ ਦੋਸ਼ੀ ਹੈ ਉਹਨੂੰ ਅਰੈਸਟ ਕਰਨਾ ਵੀ ਬਣਦੀ ਸੀ। ਜਿਹਦੇ ਵਿੱਚ ਮੈਂ ਇਹ ਕਹਾਂਗਾ ਕਿ ਇਹ ਪੁਲਿਸ ਦੀ ਨਲਾਇਕੀ ਹੈ ਜਾਂ ਉਹ ਬੜਾ ਵੱਡਾ ਕ੍ਰਿਮੀਨਲ ਹੈ ਜਿਹੜਾ ਪੁਲਿਸ ਦੇ ਕਾਬੂ ਹੀ ਨਹੀਂ ਆ ਰਿਹਾ।
ਇਹ ਸਾਰੀ ਘਟਨਾ ਅਤੇ ਉਸ ਉੱਪਰ ਕੀਤੀ ਜਾ ਰਹੀ ਪੁਲਿਸ ਕਾਰਵਾਈ ਬਾਰੇ ਜਦੋਂ ਹਾਜੀਪੁਰ ਥਾਣੇ ਤੋਂ ਪੁਲਿਸ ਅਧਿਕਾਰੀ ਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕੁਝ ਇਸ ਤਰ੍ਹਾਂ ਆਪਣਾ ਪੱਲਾ ਝਾੜਦੇ ਹੋਏ ਦਿਖਾਈ ਦਿੱਤੇ।
ਅਨੀਤਾ ਦੇਵੀ ਵਾਈਫ ਆਫ ਮੁਕੇਸ਼ ਕੁਮਾਰ ਇੱਥੇ ਸਰਕਾਰੀ ਕੁਆਟਰਾਂ 'ਚ ਰਹਿੰਦੇ ਸੀ ਤੇ ਉਹਦਾ ਪਤੀ ਜਿਹੜਾ ਮੁਕੇਸ਼ ਕੁਮਾਰ, ਉਹ ਸ਼ਰਾਬ ਸ਼ਰੂਬ ਪੀ ਕੇ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਦਾ ਸੀ, ਜਿਸ ਨੇ ਉਹ ਤੋਂ ਤੰਗ ਪਰੇਸ਼ਾਨ ਹੋ ਕੇ ਆਪਣੀ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ। ਦੋਸ਼ੀ ਦੇ ਖਿਲਾਫ ਅਠੱਤਰ ਬਟਾ ਪੱਚੀ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਵਾ। ਦੋਸ਼ੀ ਨੂੰ ਫੜਨ ਲਈ ਅਲੱਗ-ਅਲੱਗ ਜਗ੍ਹਾ 'ਤੇ ਰੇਡ ਕੀਤੇ ਜਾ ਰਹੇ ਆ। ਸਾਨੂੰ ਵੀ ਪਤਾ ਲੱਗਾ ਵੀ ਉਹਦੀ ਰਿਸ਼ਤੇਦਾਰੀ ਹਿਮਾਚਲ 'ਚ ਆ, ਉੱਥੇ ਵੀ ਰੇਡ ਕੀਤੇ ਜਾ ਰਹੇ ਆ। ਤੇ ਇਸ ਨੇ ਬਾਹਰੋਂ ਬਾਹਰ ਆਪਣੀ ਸੈਸ਼ਨ ਕੋਰਟ ਬੇਲ ਲਗਾਈ ਸੀ, ਉਹ ਵੀ ਪੁਲਿਸ ਨੇ ਅਸੀਂ ਰਿਜੈਕਟ ਕਰਾ ਦਿੱਤੀ ਹੈ ਤੇ ਅਸੀਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਇਹਨੂੰ ਕਾਬੂ ਕਰਨ ਲਈ।
ਅਨੀਤਾ ਦੇਵੀ ਦੀ ਮੌਤ ਨੂੰ ਡੇਢ ਮਹੀਨੇ ਦਾ ਸਮਾਂ ਬੀਤ ਚੁੱਕਾ ਹੈ। ਪੁਲਿਸ ਵੱਲੋਂ ਕੀਤੀ ਜਾ ਰਹੀ ਢਿੱਲੀ ਕਾਰਵਾਈ ਬੜੇ ਸਾਰੇ ਵੱਡੇ ਸਵਾਲ ਖੜੇ ਕਰ ਰਹੀ ਹੈ। ਉਧਰੋਂ ਉਸ ਦਾ ਪਤੀ ਵੀ ਜਿਹੜਾ ਹੈ ਲਗਾਤਾਰ ਫਰਾਰ ਹੈ, ਉਹ ਕਾਬੂ ਦੇ ਵਿੱਚ ਨਹੀਂ ਆ ਰਿਹਾ। ਲੋੜ ਹੈ ਕਿ ਅਜਿਹੇ ਮਾਮਲਿਆਂ ਦੇ ਵਿੱਚ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਨੂੰ ਕੋਈ ਕਿਸੇ ਨੂੰ ਇਸ ਕਦਰ ਮਜਬੂਰ ਕਰਨ ਤੋਂ ਪਹਿਲਾਂ ਡਰ ਮਹਿਸੂਸ ਕਰੇ ਕਿ ਅੰਜਾਮ ਉਸ ਦਾ ਵੀ ਮਾੜਾ ਹੋ ਸਕਦਾ ਹੈ, ਤਾਂ ਸ਼ਾਇਦ ਅਜਿਹੀ ਘਟਨਾਵਾਂ ਨੂੰ ਲਗਾਮ ਪਾਈ ਜਾ ਸਕਦੀ ਹੈ। ਤੁਹਾਡਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕਹਿਣਾ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰੋ ਅਤੇ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰੋ। ਹੋਰ ਖਬਰਾਂ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ Hamdard T V.